ਹਾਂਜੀ ਦੋਸਤੋ, ਤਿਤਲੀ ਵਾਲੀ ਕੁੜੀ ਬਾਰੇ ਸਭ ਤੁਸੀਂ ਜਾਣਦੇ ਹੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ preet jatti ਦੇ ਨਾਮ ਨਾਲ ਕਾਫੀ ਜ਼ਿਆਦਾ ਮਸ਼ਹੂਰ ਹੈ। ਬੀਤੇ ਦਿਨ ਹੀ ਉਸਨੇ ਇੱਕ ਮੁੰਡੇ ਦੇ ਥੱਪੜ ਮਾਰਿਆ ਸੀ। ਥੱਪੜ ਨੂੰ ਲੈ ਕੇ ਚੱਲਦਿਆਂ ਚਰਚਾ ਦਾ ਵਿਸ਼ਾ ਬਣੀ ਹੋਈ ਸੀ ਕਿ ਤੁਹਾਨੂੰ ਇਹ ਵੀ ਪਤਾ ਹੀ ਹੈ ਕਿ ਪਿਛਲੇ ਦਿਨ ਹੀ ਉਸਦੀ ਇੱਕ ਨੀਲੀ ਵੀਡੀਓ ਲੀਕ ਹੋਈ ਸੀ। ਇਸ ਗੱਲ ਨੂੰ ਦੇਖਦਿਆਂ ਉਸਦੇ ਘਰਦਿਆਂ ਨੇ ਉਸਦਾ ਵਿਆਹ ਕਰ ਦਿੱਤਾ, ਪਰ ਜਿਸ ਮੁੰਡੇ ਦੇ ਉਸਨੇ ਥੱਪੜ ਮਾਰਿਆ ਸੀ ਉਹ ਮੁੰਡਾ ਕਹਿੰਦਾ ਹੈ ਕਿ ਇਸ ਨਾਲ ਪਹਿਲਾਂ ਮੇਰੀ ਗੱਲ ਸੀ, ਪਰ ਇਸ ਨੇ ਮੈਨੂੰ ਧੋਖਾ ਦਿੱਤਾ, ਇਹਨੇ ਕਿਸੇ ਹੋਰ ਨਾਲ ਵਿਆਹ ਕਰਵਾ ਲਿਆ। ਜਿਸ ਮੁੰਡੇ ਦੇ ਥੱਪੜ ਮਾਰਿਆ ਸੀ ਉਸ ਮੁੰਡੇ ਦੇ ਪਿੰਡ ਵਾਲੇ ਉਸ ਮੁੰਡੇ ਨੂੰ ਕਹਿ ਰਹੇ ਹਨ ਕਿ ਤੈਨੂੰ ਇਹ ਕੁੜੀ ਧੋਖਾ ਦੇ ਗਈ ਹੈ ਤੇ ਤੂੰ ਚੁੱਪ ਕਰਕੇ ਕਿਉਂ ਬੈਠਾ ਹੈ, ਤੂੰ ਉਸਦਾ ਘਰ ਖਰਾਬ ਕਰ ਦੇ ਜਾਂ ਤੂੰ ਕੁਝ ਵੀ ਕਰ, ਉਹਨੂੰ ਆਪਣੇ ਕੋਲੇ ਲੈ ਕੇ ਆ, ਉਹ ਤੈਨੂੰ ਅੱਜ ਵੀ ਓਨਾ ਹੀ ਪਿਆਰ ਕਰਦੀ ਹੈ। ਬਾਕੀ ਹੋਰ ਉਸ ਮੁੰਡੇ ਵੱਲੋਂ ਕੀ ਕਹਿਣਾ ਤੁਸੀਂ ਉਸਦੇ ਮੂੰਹੋਂ ਹੀ ਸੁਣ ਲਵੋ। ਬਾਕੀ ਉਹਨਾਂ ਦੇ ਪਿੰਡ ਵਾਲੇ ਵੀ ਉਸ ਬਾਰੇ ਕੀ ਕਹਿ ਰਹੇ ਹਨ, ਤੁਸੀਂ ਇੱਕ ਵਾਰ ਜ਼ਰੂਰੀ ਵੀਡੀਓ ਜ਼ਰੂਰ ਦੇਖਿਓ।
ਨਹੀਂ, ਹੁਣ ਤੂੰ ਗੱਲ ਕਰਦੀ ਹੈ ਕਿ ਨਹੀਂ?
ਨਹੀਂ ਨਹੀਂ, ਹੁਣ ਨਹੀਂ।
ਹੁਣ ਨਹੀਂ ਕਰਦੀ ਤੇ ਭੈਣ ਚੋ ਪਿੰਡ 'ਚ ਤੇ ਸਾਰਾ ਰੌਲਾ ਪਿਆ ਤੇਰਾ।
ਉਹ ਪਿਆ ਪਿਆ ਰਵੇ।
ਹੈਂ?
ਬਾਕੀ ਤੁਸੀਂ preet jatti ਬਾਰੇ ਜਾਂ ਉਸ ਥੱਪੜਨ ਵਾਲੇ ਮੁੰਡੇ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।